ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ Punjabi Tabsra ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਦੀ ਗੱਲਬਾਤ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਲੋਕ, ਜਿਹੜੇ ਇਨਸਾਨ ਤੁਹਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਕਿ ਸਾਡੇ ਬਹੁਤ ਖਾਸ ਨੇ, ਬਹੁਤ ਅਜੀਜ਼ ਨੇ, ਉਹਨਾਂ ਵਿੱਚ ਜੇਕਰ ਪੰਜ ਗੱਲਾਂ ਹੈਗੀਆਂ ਨੇ, ਆਪਾਂ ਛੋਟੀਆਂ-ਛੋਟੀਆਂ ਗੱਲਾਂ ਨੇ ਪੰਜ, ਉਹ ਜੇ ਹੈਗੀਆਂ ਨੇ ਤੇ ਵਾਕਈ ਹੀ ਤੁਹਾਡੇ ਨਾਲ ਉਹ ਜੁੜੇ ਹੋਏ ਨੇ ਤੇ ਤੁਹਾਨੂੰ ਉਹਨਾਂ ਲੋਕਾਂ ਦੀ ਕਦਰ ਕਰਨੀ ਚਾਹੀਦੀ ਹੈ। ਸਾਥੀਓ, ਇਹ ਕੀਮਤੀ ਦੁਰਲੱਭ ਲਾਲ ਨੇ, ਹੀਰੇ ਆ ਤੁਹਾਡੀ ਜ਼ਿੰਦਗੀ ਦੇ ਵਿੱਚ। ਇਹਨਾਂ ਹੀਰਿਆਂ ਦੇ ਵਿੱਚੋਂ ਜੇ ਕੋਈ ਮਣਕਾ ਡਿੱਗਦਾ ਤਾਂ ਤੁਹਾਡੀ ਜ਼ਿੰਦਗੀ ਦੀ ਜਿਹੜੀ ਮਾਲਾ, ਉਹਦੀ ਖੂਬਸੂਰਤੀ ਵੀ ਘਟਦੀ ਆ ਤੇ ਮਜ਼ਬੂਤੀ ਵੀ ਘਟਦੀ ਆ। ਸੋ ਤੁਸੀਂ ਸੋਚਦੇ ਹੋਵੋਗੇ ਕਿ ਉਹ ਕਿਹੜੀਆਂ ਪੰਜ ਗੱਲਾਂ ਅੱਜ ਦੱਸੀਆਂ ਜਾਣਗੀਆਂ ਕਿ ਕਿਹੜੀਆਂ ਪੰਜ ਗੱਲਾਂ ਹੁੰਦੀਆਂ ਨੇ। ਸੋ ਸਾਥੀਓ, ਸਭ ਤੋਂ ਪਹਿਲੀ ਗੱਲ, ਜੇਕਰ ਬੰਦਾ ਤੁਹਾਡੇ ਕੋਲੇ ਤੂੜੀ ਦੀ ਪੰਡ ਵਾਂਗ ਖੁੱਲ੍ਹ ਜਾਂਦਾ ਕਿ ਉਹ ਤੁਹਾਨੂੰ ਹਰੇਕ ਆਪਣੀ ਉਹ ਗੱਲ ਵੀ ਜਿਹੜੀ ਨਹੀਂ ਕਿਸੇ ਨੂੰ ਉਹ ਦੱਸਦਾ, ਉਹ ਵੀ ਦੱਸ ਦਿੰਦਾ, ਤਾਂ ਤੁਸੀਂ ਸਮਝ ਲਓ ਕਿ ਉਹ ਬੰਦਾ ਭਾਵਨਾਤਮਕ ਤੌਰ 'ਤੇ ਤੁਹਾਡੇ ਨਾਲ ਬਹੁਤ ਜੁੜਿਆ ਹੋਇਆ, ਉਹ ਤੁਹਾਡੇ 'ਤੇ ਬਹੁਤ ਰੱਬ ਜਿੱਡਾ ਵਿਸ਼ਵਾਸ ਕਰਦਾ ਅਤੇ ਤੁਹਾਡਾ ਫਰਜ਼ ਬਣਦਾ ਕਿ ਜੇਕਰ ਤੁਹਾਨੂੰ ਉਹਨੇ ਕੁਛ ਗੱਲਾਂ ਦੱਸਤੀਆਂ, ਤੁਸੀਂ ਇਹ ਨਾ ਹੋਵੇ ਕਿ ਉਹਨੇ ਮਾੜਾ ਜਿਹਾ ਪਾਸਾ ਵੱਟਿਆ ਅਤੇ ਤੁਸੀਂ ਨਾਲ ਦੀ ਨਾਲ ਉਸਨੂੰ ਕਮਜ਼ੋਰ ਕਰਨ ਵਾਸਤੇ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਉਹਦੀਆਂ ਗੱਲਾਂ ਲੋਕਾਂ ਕੋਲੇ ਦੱਸਣ ਲੱਗ ਜਾਓ। ਇਹ ਗਲਤੀ ਨਾ ਕਰਿਓ, ਇਹ ਬਹੁਤ ਮਹਾਂਪਾਪ ਦੇ ਬਰਾਬਰ ਹੁੰਦੀ ਹੈ ਗੱਲ। ਦੂਸਰੀ ਗੱਲ ਉਸ ਵਿਅਕਤੀ ਵਿੱਚ ਇਹ ਹੁੰਦੀ ਆ ਕਿ ਉਹਦੇ ਲਈ ਤੁਹਾਡੀ ਖੁਸ਼ੀ ਸਭ ਤੋਂ ਪਹਿਲ ਹੁੰਦੀ ਹੈ। ਤੁਹਾਡੇ ਕੰਡਾ ਵੱਜੇ ਤੋਂ ਉਹ ਭੱਜਿਆ ਆਉਂਦਾ, ਪੈਰ ਜੁੱਤੀ ਨਹੀਂ ਪਾਉਂਦਾ। ਸੋ ਇਹੋ ਜਿਹੇ ਇਨਸਾਨ ਨੂੰ ਜੇਕਰ ਕਦੇ ਤੁਹਾਡੀ ਲੋੜ ਪੈ ਜੇ ਤਾਂ ਤੁਹਾਨੂੰ ਵੀ ਉਹਦੀ ਬਿਲਕੁਲ ਬਰਾਬਰ ਬਾਂਹ ਬਣ ਕੇ ਖੜ੍ਹਨਾ ਚਾਹੀਦਾ ਹੈ। ਤੀਸਰੀ ਗੱਲ ਸਾਥੀਓ, ਉਹ ਆਪਣੇ ਪਰਿਵਾਰਕ ਮੈਂਬਰਾਂ ਤੋਂ ਬਿਨਾਂ ਆਪਣੀਆਂ ਰਿਸ਼ਤੇਦਾਰੀਆਂ, ਨਿੱਕੀਆਂ ਨਿੱਕੀਆਂ ਜਾਣ ਪਹਿਚਾਣਾਂ ਤੁਹਾਡੇ ਨਾਲ ਕਰਵਾਉਂਦਾ ਹੈ ਪੂਰੀ ਦਿਲਚਸਪੀ ਨਾਲ। ਆਪਾਂ ਜਿਵੇਂ ਕਹਿੰਦੇ ਹਾਂ ਨਾਨਕੇ, ਦਾਦਕੇ ਅਤੇ ਹੋਰ ਗੱਲਾਂ ਵੀ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਉਹ ਬਰੀਕ ਨਿੱਕੀਆਂ ਨਿੱਕੀਆਂ ਗੱਲਾਂ ਦੱਸਦਾ ਹੈ। ਤਾਂ ਤੁਸੀਂ ਹਿਸਾਬ ਲਾ ਲਓ ਕਿ ਉਸ ਬੰਦੇ ਦਾ ਤੁਹਾਡੇ ਨਾਲ ਬਹੁਤ ਲਗਾਅ ਹੈ, ਬਹੁਤ ਮੋਹ ਹੈ, ਬਹੁਤ ਪ੍ਰੇਮ ਹੈ। ਤਾਂ ਆਪਾਂ ਹਰੇਕ ਨਾਲ ਇਹ ਗੱਲਾਂ ਨਹੀਂ ਕਰਦੇ ਹੁੰਦੇ। ਸੋ ਫੈਮਿਲੀ, ਰਿਸ਼ਤੇਦਾਰਾਂ ਦੀ ਜਾਣ ਪਹਿਚਾਣ, ਤਾਂ ਉਸ ਵਿਅਕਤੀ ਨੂੰ ਕਦੇ ਵੀ ਆਪਾਂ ਜਿਹੜਾ ਹੈਗਾ ਪਿੱਠ ਨਾ ਦਿਖਾਈਏ, ਕਦੇ ਵੀ ਪਾਸਾ ਨਾ ਉਹ ਤੋਂ ਵੱਟੀਏ। ਚੌਥੀ ਗੱਲ ਦੋਸਤੋ ਬਹੁਤ ਜ਼ਰੂਰੀ ਆ ਕਿ ਵਿਅਕਤੀ ਤੁਹਾਡੇ ਨਾਲ ਭਵਿੱਖ ਦੀਆਂ ਗੱਲਾਂ, ਭਵਿੱਖ ਦੀਆਂ ਯੋਜਨਾਵਾਂ, ਕਿ ਉਸਨੇ ਕੀ ਕਰਨਾ ਹੈ ਅਤੇ ਉਸ ਗੱਲ ਦਾ ਕੀ ਰਿਜ਼ਲਟ ਨਿਕਲੂਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਹੈ। ਕਿਉਂਕਿ ਸਾਥੀਓ, ਜੇਕਰ ਕੋਈ 10-20 ਸਾਲ ਦੀ ਗੱਲ ਕਰਦਾ ਉਹ ਵੀ ਆਪਾਂ ਐਂ ਕਰਾਂਗੇ, ਆਹ ਚੀਜ਼ ਫੈਕਟਰੀ ਲਾਵਾਂਗੇ, ਆਪਾਂ ਆਹ ਕੰਮ ਕਰਾਂਗੇ, ਆਹ ਆਪਾਂ ਕੋਈ ਕਾਰੋਬਾਰ ਕਰਾਂਗੇ। ਤਾਂ that means ਕੀ ਹੈ, ਉਹਦੇ ਮਨ ਦੇ ਵਿੱਚ ਇਹ ਚੀਜ਼ ਹੈਗੀ ਹੈ ਕਿ ਆਪਾਂ ਆਉਣ ਵਾਲੇ 10, 20 ਸਾਲ, 25 ਸਾਲ, 30 ਸਾਲ, ਟਿਲ ਐਂਡ ਲਾਈਫ ਤੱਕ ਵਰਤਣਾ ਹੈ। ਉਹ ਇੱਕ ਸਿਗਨਲ ਹੁੰਦਾ। ਤਾਂ ਉਹ ਵੀ ਇਨਸਾਨ ਤੁਹਾਡੇ ਨਾਲ ਅੰਦਰੋਂ ਜੁੜਿਆ ਹੋਇਆ ਅਤੇ ਤੁਸੀਂ ਉਸਨੂੰ ਕਦੇ ਵੀ ਦਰਕਿਨਾਰ ਨਾ ਕਰਿਓ ਅਤੇ ਉਸ ਨੂੰ ਤੁਸੀਂ ਬਿਲਕੁਲ ਪਰਛਾਵੇਂ ਵਾਂਗੂ ਤੁਸੀਂ ਆਪਦੇ ਨਾਲ ਰੱਖੋ। ਪੰਜਵੀਂ ਗੱਲ ਦੋਸਤੋ, ਜਿਹੜੇ ਤੁਹਾਡੇ ਨਾਲ ਇਨਸਾਨ ਜਜ਼ਬਾਤੀ ਤੌਰ 'ਤੇ ਜੁੜੇ ਹੁੰਦੇ ਨੇ, ਉਹਨਾਂ ਨੂੰ ਤੁਹਾਡੀਆਂ ਬਾਊਂਡਰੀ, ਤੁਹਾਡੀ ਜਿਹੜੀ ਲਕੀਰ ਆ, ਉਹਦਾ ਪਤਾ ਹੁੰਦਾ ਕਿ ਤੁਹਾਡੇ ਨਾਲ ਕਿੱਥੇ ਉਹਨਾਂ ਨੇ ਖੁੱਲ੍ਹ ਕੇ ਗੱਲ ਕਰਨੀ ਆ, ਚਾਰ ਬੰਦਿਆਂ 'ਚ ਤੁਹਾਡੀ ਇੱਜ਼ਤ ਬਣਾਉਣੀ ਆ, ਤਾਂ ਜਾਂ ਤੁਹਾਨੂੰ ਇਕੱਲਿਆਂ ਨੂੰ ਤੁਹਾਨੂੰ ਉਹ ਤੁਹਾਡੇ ਨੁਕਸ ਵੀ ਦੱਸ ਦੂਗਾ, ਪਰ ਉਹ ਵੀ ਬੜੇ ਸਲੀਕੇ ਨਾਲ, ਬਹੁਤ ਪਿਆਰ ਨਾਲ ਦੱਸੂਗਾ ਅਤੇ ਨਾਲ ਦੀ ਨਾਲ ਹੀ ਜੇਕਰ ਤੁਹਾਡੀ ਪਿੱਠ ਪਿੱਛੇ ਤੁਹਾਡੀ ਉਸਤਤ ਵੀ ਕਰੇਗਾ, ਤੁਹਾਡਾ ਸਮਾਜ ਦੇ ਵਿੱਚ ਰੁਤਬਾ ਵੀ ਨਹੀਂ ਘਟਣ ਦੇਵੇਗਾ, ਕਿਉਂਕਿ ਦੋਸਤ ਮਿੱਤਰ ਦੱਸ ਦਿੰਦੇ ਨੇ ਕਿ ਯਾਰ ਤੇਰੇ ਬਾਰੇ ਫਲਾਨਾ ਬੰਦਾ ਇਹ ਕਹਿੰਦਾ ਸੀ। ਅਤੇ ਆਪਾਂ ਜਦੋਂ ਕਹਿੰਦੇ ਹਾਂ ਵੀ ਯਾਰ 24 ਘੰਟੇ ਅਸੀਂ ਤਾਂ ਇੱਕ ਥਾਲੀ ਦੇ ਵਿੱਚ ਖਾਂਦੇ ਹਾਂ, ਤਾਂ ਉਹ ਤਾਂ ਕਹਿ ਨਹੀਂ ਸਕਦਾ, ਪਰ ਇਹ ਗੱਲਾਂ ਆਮ ਹੋ ਜਾਂਦੀਆਂ ਨੇ ਦੋਸਤੋ ਸੁਸਾਇਟੀ 'ਚ। ਸੋ ਜਿਹੜਾ ਤੁਹਾਡਾ ਅਸਲੀ ਮਿੱਤਰ ਆ, ਉਹ ਤੁਹਾਡੀ ਪ੍ਰਾਈਵੇਟ ਆਲੋਚਨਾ ਕਰੂਗਾ ਅਤੇ ਪਬਲਿਕਲੀ ਤੁਹਾਡੀ ਤਾਰੀਫ ਕਰੂਗਾ ਅਤੇ ਪਲੱਸ ਉਹ ਤੁਹਾਡੇ ਨਾਲ ਕੋਈ ਗਿਲਾ, ਕੋਈ ਸ਼ਿਕਵਾ ਵੀ ਨਹੀਂ ਰੱਖੂਗਾ। ਸੋ ਇਹ ਪੰਜ ਗੱਲਾਂ ਸੀ, ਬੜੀਆਂ ਛੋਟੀਆਂ ਜਿਹੀਆਂ, ਬੜੀਆਂ ਸਧਾਰਨ ਜਿਹੀਆਂ ਗੱਲਾਂ ਨੇ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਇਸ ਤਰ੍ਹਾਂ ਦਾ ਇਨਸਾਨ, ਇਸ ਤਰ੍ਹਾਂ ਦਾ ਕੋਈ ਵਿਅਕਤੀ ਹੈਗਾ, ਤਾਂ ਉਸਦੀ ਯਾਰ ਜ਼ਰੂਰ ਕਦਰ ਕਰੋ, ਅਤੇ ਨਹੀਂ ਆਪਾਂ ਸਾਰੀ ਉਮਰ ਟੈਸਟਿੰਗ 'ਚ ਹੀ ਲੰਘਾ ਦਿਆਂਗੇ ਕਿ ਮਤਲਬ ਕਿ ਅਸੀਂ ਚੰਗੇ ਹਾਂ, ਲੋਕ ਚੰਗੇ ਨਹੀਂ। ਸੋ ਆਪਾਂ ਜਿਹੜਾ ਹੈਗਾ ਵਾਧ ਘਾਟ ਕਰਕੇ ਅਜਿਹੇ ਲੋਕਾਂ ਨੂੰ ਨਾਲ ਰੱਖੀਏ ਅਤੇ ਬਹੁਤ ਜ਼ਰੂਰੀ ਵੀ ਆ, ਅਤੇ ਇਸ ਦੇ ਨਾਲ ਹੀ ਸਾਡੇ ਬਾਗ ਬਗੀਚੇ ਮਹਿਕਦੇ ਰਹਿੰਦੇ ਆ ਅਤੇ ਜ਼ਿੰਦਗੀ ਸਾਡੀ ਜਿੰਦਾਬਾਦ ਰਹਿੰਦੀ ਆ। ਸੋ ਜ਼ਰੂਰ ਤੁਹਾਡੀ ਜ਼ਿੰਦਗੀ 'ਚ ਇਸ ਤਰ੍ਹਾਂ ਦੇ ਇਨਸਾਨ ਹੋਣ। Punjabi Tabsra ਕਾਮਨਾ ਕਰਦਾ ਕਿ ਤੁਹਾਡੀ ਜ਼ਿੰਦਗੀ 'ਚ ਹੋਣ ਅਤੇ ਇਸ ਤਰ੍ਹਾਂ ਦੇ ਹੋਰ ਇਨਸਾਨ ਜੁੜਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੰਦਰੁਸਤ ਰਹੋ।